ਅੱਜ ਅਸੀਂ ਮਾਈਕਾ ਤਲਾਬ ਮੰਦਿਰ ਦੇ ਵਿੱਚ ਆਏ ਆ ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਪਤੋਂ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀ ਕਿ ਮੁੱਦਾ ਉਠਾਇਆ ਸੀਗਾ ਕਿ ਮਾਈਵਲਾ ਮੰਦਿਰ ਤੇ ਅਸੀਂ ਮੰਦਿਰ ਕਹਿਣ ਉਹ ਤੇ ਮੰਦਿਰ ਕਹਿਦੇ ਨੇ ਪਰ ਇਹਦੇ ਨਸ਼ਿਆਂ ਦਾ ਗੜ ਬਣਿਆ ਹੋਇਆ ਹੈ ਇੱਥੇ ਨਸ਼ੇ ਜੂਏ ਸਰਿਆਂ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨ ਹੋਇਆ ਪਿਆ ਔਰ ਜਦ ਕਿ ਬੜੀ ਵਾਰੀ ਐਸਐਸਓ ਸਾਹਿਬ ਨੂੰ ਮੈਂ ਆਪ ਖੁਦ ਦੋ ਚੋੜਾ ਹੀ ਫੋਨ ਕਰ ਚੁੱਕਾ ਉਹਨਾਂ ਨੂੰ ਕਿਹਾ ਤਾਂ ਕਿ ਪੀਸੀਆਰ ਨੇ ਫੇਰਾ ਮਾਰ ਰੋ ਤੇ ਲੇਡੀਜ਼ ਆਂਦੀਆਂ ਨੇ ਕੋਤੋਂ ਸਾਹਮਣੇ ਲੇਡੀਜ਼ ਆਈਆਂ ਹੀ ਆ ਲੇਕਿਨ ਇਹ ਤੇ ਨਸ਼ੇ ਦਾ ਜਿਹੜਾ ਦੇਖੋ ਜਗਾ ਜਗਾ ਤੇ ਰੈਪਰ ਪਏ ਹੋਣ ਦੇ ਨਸ਼ੇ ਦੇ ਠੀਕ ਹੈ ਨਾ ਬਹੁਤ ਜ਼ਿਆਦਾ ਚੱਲਦਾ ਹੈ ਤੁਹਾਨੂੰ ਪਤਾ ਲੱਗ ਗਿਆ ਅੱਜ ਮੈਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਆਪਾਂ ਸਾਡੇ ਡਾਕਟਰ ਸਾਹਿਬ ਸਾਡੇ ਡਾਕਟਰ ਗੋਲਡੀ ਜੀ ਵੀ ਆਏ ਨੇ ਸਾਡੇ ਅਨਿਲ ਜੀ ਵੀ ਆਏ ਨੇ ਇਥੋਂ ਦੇ ਲੋਕਲ ਮਾਸ਼ੀਨ ਦੇ ਵੀ ਇੱਥੇ ਹੀ ਨੇ ਔਰ ਮਾਤਾਵਾਂ ਭੈਣਾਂ ਵੀ ਸਾਡੇ ਨਾਲ ਨੇ ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਆ ਡਾਂਗ ਫੇਰੋ ਮੁਹਿੰਮ ਡਾਂਗ ਫੇਰੋ ਮੁਹਿੰਮ ਕਿਦਾਂ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹ ਉਹਨਾਂ ਦੇ ਵੇੜ ਚ ਨਹੀਂ ਰਹਿਣਾ ਉਹਨਾਂ ਅਸੀਂ ਆਪ ਡਾਕ ਫੀਣੀ ਸ਼ੁਰੂ ਕਰਨ ਲੱਗਿਆ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ ਉਹ ਸਾਨੂੰ ਕੋਈ ਲਾਮਣ ਨਾ ਦਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰਵੇ ਕਿਉਂ ਕਰਨ ਕਿ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ ਤੇ ਪਹਿਲਾਂ ਕਾਰਵਾਈ ਉਹਨਾਂ ਦੇ ਆਪਣੇ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੂੰ ਕਈ ਵਾਰ ਇੰਟੀਮੀਸ਼ਨ ਦੇ ਚੁੱਕੇ ਆ ਅਸੀਂ ਲੇਕਿਨ ਇੱਥੇ ਕੋਈ ਵੜਦਾ ਨਹੀਂ ਹੁਣ ਇਹ ਪਹਿਣਾ ਤੁਹਾਨੂੰ ਦੱਸਣੀ ਆ ਮੈਂ ਦੱਸਣੀ ਤੁਹਾਨੂੰ ਕਿ ਮੈਂ ਉਹ ਇੱਥੇ ਲੰਘਦੀ ਲੰਘਦੀ ਨਾ ਜਦ ਤੁਹਾਨੂੰ ਮੈਂ ਰਸਤਾ ਬੋਲਣ ਲੱਗਾ ਬੋਲੇ ਤੇ ਮੈਂ ਕਿਹਾ ਵੀ ਇੱਥੇ ਪੁਲਿਸ ਵਾਲੇ ਬਿਠਾੜਿਆ ਕੰਦੋ ਉਹ ਕੀ ਕਰਨਗੇ ਅੱਛਾ ਦੇਖੋ ਕਿੰਨੀ ਵੱਡੀ ਗੱਲ ਹੈ ਜੋ ਕਹਿੰਦੇ ਕਿ ਤੁਸੀਂ ਸਾਡੇ ਕੰਮ ਕਰੀ ਜਾਓ ਬੜੀ ਬੜੀ ਵੱਡੀ ਗੱਲ ਹੈ ਤੇ ਤੁਸੀਂ ਸਾਡਾ ਹੀ ਸਾਥ ਦੇ ਰਹੇ ਹੋ ਤੁਸੀਂ ਜੋ ਮਰਜ਼ੀ ਕਰਨਾ ਕਰੀ ਜਾਓ ਜਾਣਿਆ ਲੋਕ ਇਹ ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵਾ ਔਰ ਤੁਸੀਂ ਇਹ ਸੋਹਣੇ ਸ਼ਰਧਾਲੂਆਂ ਦਾ ਜਿਹੜੇ ਇੱਥੇ ਰੋਜ਼ ਆਇਆ ਕਰਦੇ ਨੇ ਰੋਜ਼ ਤੂੰ ਬੈਣਾ ਇੱਥੇ ਬਦਲ ਲੈ ਲੈ ਯਾਰ ਪਰ ਆਣੀ ਉੱਥੇ ਜਦਾ ਇੱਥੇ ਬੰਦਾ ਚਲੋ ਬਿਆਨ ਉਸੇ ਜਗ੍ਹਾ ਬਣੀ ਕੇ ਬਿਠਾਓ ਪਰ ਇਹ ਥੋੜੀ ਬਸੋ ਸਾਰੇ ਜਮਾਨੇ ਦੇ ਨਸ਼ੇੜੀ ਇੱਥੇ ਆ ਕੇ ਬਹਿ ਜਾਂਦੇ ਤਾਸ਼ਾ ਖੇਡੀ ਜਾਂਦੇ ਜੂਏ ਖੇਡੀ ਜਾਂ